ਕਈ ਕੋਟ ਬੈਠਤ ਹੀ ਖਾਏ, ਕਈ ਕੋਟ ਘਾਲਹਿ ਥਕ ਪਾਏ। ਆਪੋ ਆਪਣੇ ਕਰਮਾਂ ਨੂੰ ਲੱਗੇ ਹੋਏ ਸਭ। ਪਰ ਮਹਾਰਾਜ ਕਹਿੰਦੇ ਭਗਤ ਜਨਾਂ ਕੀ ਬਰਤਨ ਨਾਮ। ਹੁਣ ਸਾਧ ਸੰਗਤ ਦਾ ਜਿਹੜਾ ਕਰਮ ਹੈ, ਸਾਧ ਸੰਗਤ ਦਾ ਕਰਮ ਕੀ? ਇਹੀ ਕਰਮ ਆ। ਆਪਣਾ ਕੀ ਕੰਮ ਹੈ? ਵਾਹਿਗੁਰੂ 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 ਕਰਨਾ। ਰੱਬ ਦੇ ਪਿਆਰੇ ਸੰਤ ਮਹਾਤਮਾ ਭਗਤ ਜਨ ਗੁਰਮੁਖ, ਇਹ ਤਾਂ ਜਿਵੇਂ ਆਪਣੇ ਬੱਚੇ ਦਾ ਨਾਮ ਲੈਂਦੀ ਮਾਤਾ, ਉਹ ਜੋ ਮਰਜ਼ੀ ਕਹੀ ਜਾਂਦੀ ਉਹਨੂੰ, ਉਹ ਅਸਲੀ ਨਾਮ ਤਾਂ ਉਹਦਾ ਹੋਰ ਹੀ ਹੁੰਦਾ, ਬਾਕੀ ਦੇ ਉਹਦੇ ਪਿਆਰ ਦੇ ਲਾਡਲੇ ਨਾਮ। ਪਹਿਲਾਂ ਪੁਰਾਣਿਆਂ ਜ਼ਮਾਨਿਆਂ 'ਚ ਮਾਤਾਵਾਂ ਕਹਿੰਦੀਆਂ ਮੇਰਾ ਮੋਰ ਤਿੱਤਰ, ਪਹਿਲਾਂ ਐਂ ਕਹਿੰਦੇ ਹੁੰਦੇ ਨੇ। ਅੱਛਾ ਜਿਹਾ ਨਾਂ ਚੁਣ ਕੇ ਵੀ ਗੋਲਡ ਜਿਹੜਾ ਹੈ ਉਹ ਦੁਨੀਆ 'ਚ ਵੱਡਾ ਚੀਜ਼ ਮੰਨੀ, ਗੋਲਡੀ, ਇਹ ਗੋਲਡ ਤੋਂ ਗੋਲਡੀ ਲੈ ਲਿਆ, ਰੂਬਲ, ਇਹ ਵੀ ਰੂਬਲ ਰਸ਼ੀਆ ਵਾਲਿਆਂ ਦਾ ਹੋ ਗਿਆ। ਐਸੇ ਨਾਂ ਚੁਣ ਕੇ ਰੱਖਦੇ ਨੇ, ਮੇਰਾ ਹੀਰਾ, ਮੇਰਾ ਲਾਲ, ਮੇਰਾ ਸੋਹਣਾ, ਮੇਰਾ ਚੰਨ। ਮਹਾਰਾਜ ਜੀ ਨੇ ਵੀ ਆਪਾਂ ਨੂੰ ਇਹ ਨਾਂ ਦਿੱਤੇ ਹੋਏ ਨੇ, ਮੇਰਾ ਭਗਤ, ਆਓ ਮੇਰੇ ਗੁਰਮੁਖੋ ਪਿਆਰਿਓ, ਆਓ ਸੰਤੋ, ਆਓ ਸਾਧੋ, ਕਈ ਨਾਂ ਰੱਖ ਲੈਂਦੇ ਲਾਡ ਵਿੱਚ ਆਪਣੇ। ਮਹਾਰਾਜ ਕਹਿੰਦੇ ਭਗਤ ਜਨਾਂ ਕੀ ਬਰਤਨ ਨਾਮ, ਰੱਬ ਦੇ ਪਿਆਰਿਆਂ ਦੇ ਜਿਹੜੇ ਵਰਤ ਬਲੇਵੇ ਨੇ ਉਹ ਸਾਰਾ ਦਿਨ ਹੀ ਰੱਬ ਦਾ ਤਾਂ ਪਿਆਰਾ ਫਿਰ ਚੰਗਾ ਨਹੀਂ ਲੱਗਦਾ। ਜੇ ਨਾਮ ਨਾ ਨਾ ਜਪੇ, ਜੇ ਬਾਣੀ ਨਾ ਪੜ੍ਹੇ, ਜੇ ਰੱਬ ਦਾ ਪਿਆਰਾ ਕੋਈ ਪੁੱਠਾ ਕੰਮ ਕਰੇ ਫੇਰ ਨਹੀਂ ਚੰਗਾ ਲੱਗਦਾ। ਇਹ ਜਿਹੜਾ ਨਾਮ ਦਾ ਬਰਤਨ ਹੈ ਭਗਤਾਂ ਦਾ, ਰਾਤ ਦਿਨ ਵਰਤ ਬਲੇਵਾ ਉਹਨਾਂ ਦਾ, ਸੰਤ ਜਨਾਂ ਕੈ ਮਨ ਬਿਸਰਾਮ। ਇਹ ਨਾਮ ਸੰਤ ਜਨਾਂ ਦੇ ਮਨ ਦੇ ਵਿੱਚ ਵਿਸ਼ਰਾਮ ਕਰ ਗਿਆ, ਟਿਕਾਊ ਕਰ ਗਿਆ, ਟਿਕ ਗਿਆ ਹਿਰਦੇ ਦੇ ਵਿੱਚ। ਜਦੋਂ ਨਾਮ ਹਿਰਦੇ 'ਚ ਟਿਕ ਜਾਂਦਾ ਤਾਂ ਹਿਰਦਾ ਵੀ ਟਿਕ ਜਾਂਦਾ, ਮਨ ਵੀ ਟਿਕ ਜਾਂਦਾ। ਜਦੋਂ ਤੱਕ ਹਿਰਦੇ 'ਚ ਨਾਮ ਨਹੀਂ ਹੈ ਉਦੋਂ ਤੱਕ ਹਿਰਦਾ ਡੋਲਦਾ ਹੈ, ਮਨ ਡੋਲਦਾ ਹੈ। ਜਿਉਂ ਹੀ ਨਾਮ ਹਿਰਦੇ 'ਚ ਚਲਿਆ ਗਿਆ, ਸਿੱਪੀ ਸਮੁੰਦਰ ਦੇ ਉੱਤੇ ਤਰਦੀ ਰਹਿੰਦੀ ਖੁੱਲ੍ਹੇ ਮੂੰਹ 'ਚ, ਬਰਸਾਤ ਪੈਂਦੀ ਹੈ, ਕੋਈ ਫਿਰ ਸੁਆਂਤੀ ਬੂੰਦ ਉਹਦੇ ਵਿੱਚ ਜਦੋਂ ਡਿੱਗਦੀ ਹੈ, ਇੱਕਦਮ ਸਿੱਪੀ ਬੰਦ ਹੋ ਕੇ ਸਮੁੰਦਰ ਦੀ ਬਿਲਕੁਲ ਥੱਲੇ ਵਾਲੀ ਸਤ੍ਹਾ ਤੇ ਪਹੁੰਚ ਜਾਂਦੀ ਅਤੇ ਆਪਣੇ ਅੰਦਰ ਮੋਤੀ ਬਣਾਉਣਾ ਸ਼ੁਰੂ ਕਰਦੀ ਹੈ। ਸਾਲ ਬਾਅਦ ਉਹਦੇ ਵਿੱਚੋਂ ਮੋਤੀ ਨਿਕਲ ਆਉਂਦਾ। ਇਸੇ ਤਰ੍ਹਾਂ ਹੀ ਜਦੋਂ ਗੁਰਸਿੱਖ ਤੇ ਕਿਰਪਾ ਕਰਦੇ ਨੇ, ਕਿਤੇ ਮਿਹਰ ਦੀ ਨਜ਼ਰ ਹੋ ਗਈ, ਸਤਿਗੁਰੂ ਮਹਾਰਾਜ ਨੇ ਕਿਤੇ ਆਪਣੇ ਹਿਰਦੇ 'ਚ ਕਿਣਕਾ ਦੇ ਦਿੱਤਾ। ਉਸੇ ਵਕਤ ਜਿਹਦੇ ਹਿਰਦੇ 'ਚ ਕਿਣਕਾ ਆ ਜਾਂਦਾ, ਚੁੱਪ ਕਰਕੇ ਇੱਕ ਪਾਸੇ ਹੋ ਕੇ ਆਨੰਦ ਮੰਨਣਾ ਸ਼ੁਰੂ ਕਰ ਦਿੰਦਾ, ਉਹਦੇ ਹਿਰਦੇ 'ਚ ਪ੍ਰਕਾਸ਼ ਹੋ ਜਾਂਦਾ। ਹਰ ਕਾ ਨਾਮ ਦਾਸ ਕੀ ਓਟ। ਦਾਸ ਜਿਹੜੇ ਰੱਬ ਦੇ ਬਣਦੇ ਨੇ, ਉਹਨਾਂ ਦਾ ਓਟ ਆਸਰਾ ਤਾਂ ਨਾਮ ਹੀ ਹੈ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ ਜਾਂ ਲਗ ਚਿੱਤ ਨ ਆਵਹੀ। ਮਹਾਰਾਜ ਜੀ, ਕਿਸੇ ਦਾ ਕੋਈ ਆਸਰਾ, ਕਿਸੇ ਦਾ ਕੋਈ ਹੈ, ਪਰ ਮੇਰਾ ਆਸਰਾ ਤੁਸੀਂ ਹੋ ਨਿਮਾਣੀ ਦਾ। ਹਰ ਕੈ ਨਾਮ ਉਧਰੇ ਜਨ ਕੋਟ। ਹਰੀ ਦੇ ਨਾਮ ਦੁਆਰਾ ਕਰੋੜਾਂ ਹੀ ਰੱਬ ਦੇ ਪਿਆਰੇ ਅੱਜ ਤੱਕ ਉਧਰ ਗਏ, ਤਰ ਗਏ ਸੰਸਾਰ ਸਾਗਰ ਚੋਂ। ਹਰ ਜਸ ਕਰਤ ਸੰਤ ਦਿਨ ਰਾਤ। ਸੰਤ ਦਾ ਕੰਮ ਕੀ ਹੈ? ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਰਾਤ ਦਿਨ ਹਰੀ ਦਾ ਜਸ ਕਰਨਾ ਹੀ ਸੰਤਾਂ ਦਾ ਕੰਮ ਹੈ, ਗੁਰਮੁਖਾਂ ਦਾ, ਭਗਤਾਂ ਦਾ। ਹਰ ਹਰ ਔਖਦ ਸਾਧ ਕਮਾਤ, ਕਮਾਉਂਦੇ ਹਨ ਸਾਧੂ ਮਹਾਤਮਾ, ਸਾਧ ਸੰਗਤ। ਵਾਹਿਗੁਰੂ ਵਾਹਿਗੁਰੂ ਕਰਨ ਰੂਪ ਔਸ਼ਧੀ ਨੂੰ ਕਮਾਉਂਦੇ ਨੇ, ਦਵਾਈ ਨੂੰ। ਇਹੀ ਉਹਨਾਂ ਦੀ ਦਵਾਈ ਹੈ ਵੱਡੀ। ਵਾਹਿਗੁਰੂ ਵਾਹਿਗੁਰੂ ਜਪ ਕੇ ਦਵਾਈ ਛਕਦੇ ਨੇ। ਦਵਾਈ ਤਾਂ ਬਹੁਤ ਵਧੀਆ ਹੈ, ਪਰ ਕਿਉਂਕਿ ਆਮ ਗੋਲੀ ਖਾਣੀ ਸੌਖੀ ਹੈ, ਗੋਲੀ ਖਾਧੀ, ਪਾਣੀ ਪੀ ਕੇ ਉੱਪਰੋਂ ਲੰਘਾਈ ਅੰਦਰ, ਇੱਕ ਮਿੰਟ ਵੀ ਨਹੀਂ ਲੱਗਿਆ ਹੈ। ਇੱਥੇ ਜਦੋਂ ਕਹੇ ਦੋ ਘੰਟੇ ਸਿਮਰਨ ਕਰਨਾ, ਫੇਰ ਔਖਾ ਲੱਗਦਾ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਨੇ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਸਿਮਰਨ ਕਰਿਆ ਕਰ, ਰਾਤ ਨੂੰ ਕਰਿਆ ਕਰ, ਜਦ ਚਿੱਤ ਕਰੇ ਕਰਿਆ ਕਰ ਸਿਮਰਨ। ਹਰ ਜਨ ਕੈ ਹਰ ਨਾਮ ਨਿਧਾਨ। ਰੱਬ ਦੇ ਪਿਆਰਿਆਂ ਵਾਸਤੇ ਤਾਂ ਨਾਮ ਹੀ ਖਜ਼ਾਨਾ ਹੈ। ਜਿਹਦੇ ਕੋਲ ਨਾਮ ਹੈ ਉਹਦੇ ਕੋਲ ਸਾਰਾ ਕੁਝ। ਨਾਮ ਵਾਲਾ ਬੰਦਾ ਜੰਗਲ ਵਿੱਚ, ਘਣੇ ਜੰਗਲ 'ਚ ਉੱਥੇ ਬੈਠ ਜਾਏ ਜਿੱਥੇ ਕੁਝ ਵੀ ਨਹੀਂ ਹੈ ਖਾਣ ਨੂੰ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਸ਼ ਕਹਿੰਦੇ, ਮੈਂ ਦੇਖਦਾ ਰੱਬ ਰੋਟੀ ਕਿਵੇਂ ਦਿੰਦਾ, ਕਿਵੇਂ ਪਹੁੰਚਾਉਂਦਾ ਪ੍ਰਾਰਬਧ। ਇੱਕ ਗੁਫਾ ਦੇ ਵਿੱਚ ਵੜ ਕੇ ਅੱਗੇ ਪੱਥਰ ਲਾ ਲਿਆ, ਉਹਦੇ ਅੰਦਰ ਲੁੱਕ ਕੇ ਬੈਠ ਗਏ, ਸਿਮਰਨ ਕਰਨ ਲੱਗ ਪਏ। ਕਹਿੰਦੇ ਹੁਣ ਦੇਖੂੰਗਾ ਰੱਬ ਕਿਵੇਂ ਦਿੰਦਾ ਰੋਟੀ।
ਅੱਖਾਂ ਬੰਦ ਕੀਤੀਆਂ ਹੋਈਆਂ ਨੇ, ਆਵਾਜ਼ ਆਈ, ਅਤਰ ਸਿਆਂ ਪਰਖਾਂ ਨਹੀਂ ਲਈਦੀਆਂ ਗੁਰੂਆਂ ਦੀਆਂ, ਪਰਖਾਂ ਨਹੀਂ ਲੈਂਦੇ ਹੁੰਦੇ, ਤੂੰ ਪਰਖਾਂ ਲੈਣ ਲੱਗ ਪਿਆ ਸਾਡੀਆਂ, ਅੱਖਾਂ ਖੋਲ। ਜਾਂ ਅੱਖਾਂ ਖੋਲੀਆਂ ਤੇ ਕਲਗੀਧਰ ਮਹਾਰਾਜ ਘੋੜੇ ਦੇ ਉੱਤੇ ਸਵਾਰ ਸਾਹਮਣੇ ਖੜੇ ਨੇ। ਲੈ ਅਤਰ ਸਿਆਂ, ਤੇਰੇ ਲਈ ਪ੍ਰਸ਼ਾਦ ਲੈ ਕੇ ਆਏ। ਕੜਾਹ ਪ੍ਰਸ਼ਾਦ ਦਾ ਭਰ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਬੁੱਕ ਭਰ ਦਿੱਤਾ। ਅਤਰ ਸਿਆਂ, ਪਰਾਲਬਧ ਤਾਂ ਅਸੀਂ ਹਰ ਜਗ੍ਹਾ ਹੀ ਦੇਣੀ ਹੈ, ਪਰਾਰਬਧ ਤਾਂ ਜਿਹੜੇ ਭਗਤੀ ਕਰਦੇ ਨੇ ਉਹਨਾਂ ਦਾ ਆਸਰਾ ਹੋਰ ਕੌਣ ਹੈ? ਸਾਰੀ ਦੁਨੀਆ ਦਾ ਆਸਰਾ ਹਾਂ, ਪਰ ਭਗਤਾਂ ਦਾ ਵਿਸ਼ੇਸ਼ ਕਰਕੇ। ਨਾਮ ਜਪਣ ਵਾਲਿਆਂ ਨੂੰ ਅਸੀਂ ਆਪ ਧਿਆਨ ਵਿੱਚ ਰੱਖਦੇ ਹਾਂ ਆਪਣੇ ਵਿੱਚ। ਭਗਤ ਜਨਾਂ ਕੇ ਸਾਸ ਨਿਹਾਰੈ, ਪਰਮਾਤਮਾ ਭਗਤ ਜਨਾਂ ਦੇ ਸੁਆਸਾਂ ਤੱਕ ਨੂੰ ਦੇਖਦਾ ਹੈ। ਛੋਟਾ ਜਿਹਾ ਬੱਚਾ ਮਹੀਨੇ ਦੋ ਮਹੀਨੇ ਦਾ, ਪੰਦਰਾਂ ਦਸ ਦਿਨ ਦਾ, ਮਾਂ ਹੱਥ ਰੱਖ ਰੱਖ ਛਾਤੀ ਤੇ ਦੇਖਦੀ, ਸਾਹ ਠੀਕ ਆਉਂਦਾ ਨਿਆਣੇ ਨੂੰ। ਇੰਨਾ ਖਿਆਲ ਰੱਖਦੀ ਆ ਉਹਦਾ ਵੀ ਸਵਾਸ ਤੱਕ ਦੇਖਦੀ ਹੈ, ਠੀਕ ਆਉਂਦਾ, ਸਾਹ ਔਖਾ ਤਾਂ ਨਹੀਂ ਲੈਂਦਾ ਹੈ। ਵਾਹਿਗੁਰੂ ਵੀ ਇਸੇ ਤਰ੍ਹਾਂ ਹੀ ਨਾਮ ਜਪਣ ਵਾਲਿਆਂ ਦੇ ਇੱਕ ਇੱਕ ਸਵਾਸ ਨੂੰ ਨੋਟ ਕਰਦੇ ਨੇ, ਔਖਾ ਤਾਂ ਨਹੀਂ ਮੇਰਾ ਪਿਆਰਾ ਔਖਾ, ਬਸ ਫੇਰ ਨਹੀਂ ਕੋਈ ਰੋਕ ਸਕਦਾ ਉਹਨੂੰ, ਕਿਉਂ ਔਖਾ ਹੋ ਗਿਆ। ਫਿਰ ਉਹਨੂੰ ਜਿਵੇਂ ਕਹੀਏ ਨਾ, ਫਿਰ ਮਾਂ ਨੂੰ ਨੀਂਦ ਨਹੀਂ ਆਉਂਦੀ ਜੇ ਮਾੜੀ ਇੱਕ ਛਿੱਕ ਵੀ ਮਾਰਤੀ ਨਾ ਨਿਆਣੇ ਨੇ, ਕਹਿੰਦੀ ਲੈ ਠੰਡ ਲੱਗ ਗਈ ਇਹਨੂੰ ਤਾਂ। ਪਰ ਰੱਬ ਨੂੰ ਵੀ ਐਂ ਫਿਕਰ ਪੈ ਜਾਂਦਾ ਬਈ ਇਹ ਔਖਾ ਕਿਉਂ ਹੋ ਗਿਆ, ਸਵਾਸ ਕਿਉਂ ਔਖਾ ਆ, ਫਿਰ ਸਭ ਛੱਡ ਦਿੰਦਾ, ਫਿਰ ਪਹਿਲਾਂ ਉਹਦਾ ਹੀ ਧਿਆਨ ਕਰਦਾ। ਇਸ ਕਰਕੇ ਮਹਾਰਾਜ ਕਹਿੰਦੇ ਹਰ ਜਨ ਕੈ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕੀਨੋ ਦਾਨ। ਇਹ ਪਾਰ ਬ੍ਰਹਮ ਜੀ ਨੇ ਜਨਾਂ ਨੂੰ ਆਪੇ ਹੀ ਦਿੱਤਾ ਹੈ ਦਾਨ ਦੇ ਵਿੱਚ ਨਾਮ, ਆਪਣੇ ਪਿਆਰਿਆਂ ਨੂੰ ਨਾਮ ਦਿੰਦਾ ਹੈ। ਇਹ ਤਾਂ ਹੁਣ ਤੁਸੀਂ ਆਪ ਦੇਖੋ, ਮਹਾਰਾਜ ਨੂੰ ਬੇਨਤੀ ਕਰੀਏ, ਮਹਾਰਾਜ ਸਾਨੂੰ ਵੀ ਦੇ ਦਿਓ। ਮੌਕਾ ਸੰਭਾਲੀ ਦਾ ਹੁੰਦਾ, ਕਥਾ ਚੱਲਦੀ ਵਿੱਚ ਹੀ ਮੌਕਾ ਸੰਭਾਲ ਕੇ ਬੇਨਤੀ ਕਰ ਦਿਓ ਵੀ ਮਹਾਰਾਜ ਜੀ ਜਦੋਂ ਆਪ ਜੀ ਉਹ ਦੇਣ ਵਾਲੇ ਹੋ ਤਾਂ ਫਿਰ ਸਾਡੇ ਤੇ ਵੀ ਕਿਰਪਾ ਕਰੋ, ਮਿਹਰ ਕਰੋ, ਸਾਨੂੰ ਵੀ ਨਾਮ ਦੀ ਦਾਤ ਬਖਸ਼ੋ। ਦੇਣੀ ਤਾਂ ਤੁਸੀਂ ਹੋਈ ਹੈ। ਮਨ ਤਨ ਰੰਗ ਰਤੇ ਰੰਗ ਏਕੈ, ਮਨ ਤੇ ਤਨ ਦੇ ਅੰਦਰ ਰੰਗ ਰਤੜੇ ਹੋਏ ਪਏ ਨੇ, ਇੱਕ ਵਾਹਿਗੁਰੂ ਦੇ ਰੰਗ ਪ੍ਰੇਮ ਦੇ ਵਿੱਚ, ਇੱਕ ਵਾਹਿਗੁਰੂ ਦੇ ਰੰਗ ਇੱਕ ਹੈ, ਇੱਕੋ ਰੰਗ ਵਿੱਚ ਰੰਗੇ ਹੋਏ ਨੇ ਉਹ ਰੰਗ ਰਤੜੇ, ਦੂਜਾ ਰੰਗ ਨਹੀਂ ਹੈ ਉੱਥੇ। ਰੋਮ ਰੋਮ ਦੇ ਵਿੱਚ ਦਿਖਾਇਆ ਤਾਂ ਹੈ ਆਪਾਂ ਨੂੰ, ਜਾਂ ਭਾਈ ਮਨੀ ਸਿੰਘ ਜੀ ਦਾ ਬੰਦ ਬੰਦ ਕੱਟਿਆ ਜਾ ਰਿਹਾ, ਟੁਕੜੇ ਹੋ ਗਏ।
ਸੋਲਾਂ ਅਸ਼ਟਪਦੀਆਂ ਟੁਕੜਿਆਂ ਚੋਂ ਆਵਾਜ਼ਾਂ ਆਈਆਂ, ਕੱਲੇ ਕੱਲੇ ਅੰਗ ਦੇ ਵਿੱਚੋਂ ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ ਹੈ। ਦਿਖਾਇਆ ਤਾਂ ਹੈ ਮਹਾਰਾਜ ਨੇ, ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤ ਬਿਬੇਕੈ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਰੱਬ ਦੇ ਪਿਆਰੇ ਜਿਹੜੇ ਹੁੰਦੇ ਨੇ ਉਹਨਾਂ ਦੀ ਜਿਹੜੀ ਬਿਰਤ ਬਿਰਤੀ ਹੁੰਦੀ ਹੈ ਉਹ ਬਿਬੇਕੈ, ਵਿਵੇਕ ਵਾਲੀ ਹੁੰਦੀ ਹੈ। ਰੱਬ ਦੇ ਪਿਆਰਿਆਂ ਦੀ ਬਿਰਤੀ ਵਿਵੇਕ ਵਾਲੀ ਹੁੰਦੀ, ਗਿਆਨ ਵਾਲੀ ਹੁੰਦੀ ਹੈ। ਹਰ ਕਾ ਨਾਮ ਜਨ ਕਉ ਮੁਕਤ ਜੁਗਤ। ਮੁਕਤੀ ਦੀ ਜੁਗਤੀ ਦੱਸੋ ਜੀ। ਮਹਾਰਾਜ ਕਹਿੰਦੇ ਮੁਕਤੀ ਦੀ ਜੁਗਤੀ ਤਾਂ ਹੈ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸਤਨਾਮ ਸ੍ਰੀ ਵਾਹਿਗੁਰੂ। ਇਹ ਮੁਕਤੀ ਦੀ ਜੁਗਤੀ ਕੀ ਪੁੱਛਣੀ ਹੈ ਭਾਈ? ਹਰ ਕਾ ਨਾਮ ਜਨ ਕੋ ਮੁਕਤ ਜੁਗਤ। ਸਾਰੀਆਂ ਜੁਗਤੀਆਂ ਨਾਮ ਦੇ ਵਿੱਚ ਹੀ ਛੁਪੀਆਂ ਪਈਆਂ ਨੇ, ਸਿਰਫ ਆਪਾਂ ਤਾਂ ਜਪਣਾ ਹੀ ਹੈ ਬਸ। ਸਿਆਣਿਆਂ ਨੇ ਐਵੇਂ ਨਹੀਂ ਕਿਹਾ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਜਿਹਦੇ ਕੋਲ ਲੱਖਾਂ ਰੁਪਈਏ ਨੇ ਉਹਦਾ ਦਿਮਾਗ ਤਾਂ ਆਪੇ ਹੀ ਕੰਮ ਕਰਦਾ, ਤੇ ਜਿਹਦੇ ਘਰੇ ਭੰਗ ਭੁੱਜਦੀ ਆ ਉਹਦਾ ਦਿਮਾਗ ਆਪੇ ਹੀ ਡੈਡ ਹੋ ਜਾਂਦਾ। ਇਸੇ ਪ੍ਰਕਾਰ ਜਿਹਦੇ ਕੋਲ ਨਾਮ ਹੈ, ਨਾਮ ਜਪੀ ਜਾਂਦਾ ਜਪੀ, ਉਹਦੇ ਕੋਲ ਸਾਰੀਆਂ ਹੀ ਜੁਗਤੀਆਂ ਨੇ। ਨਾਮ ਦੇ ਵਿੱਚ ਹੀ ਸਾਰੀਆਂ ਜੁਗਤੀਆਂ, ਇਸੇ ਵਿੱਚ ਹੀ ਸਾਰੀਆਂ ਮੁਕਤੀਆਂ ਨੇ। ਹਰ ਕੈ ਨਾਮ ਜਨ ਕਉ ਤ੍ਰਿਪਤ ਭੁਗਤ। ਰੱਬ ਦੇ ਪਿਆਰਿਆਂ ਨੂੰ ਨਾਮ ਦੇ ਵਿੱਚੋਂ ਹੀ ਸਭ ਕੁਝ ਮਿਲਦਾ, ਤ੍ਰਿਪਤੀ ਹੋ ਜਾਂਦੀ, ਜਪ ਜਪ ਕੇ ਰੱਜ ਆ ਜਾਂਦਾ। ਭੁਗਤ ਹੁੰਦਾ ਖਾਣ ਵਾਲੀ ਚੀਜ਼। ਰੱਬ ਦੇ ਪਿਆਰਿਆਂ ਨੂੰ ਨਾਮ ਹੀ ਖਾਣ ਵਾਲੀ ਚੀਜ਼ ਹੈ, ਨਾਮ ਹੀ ਭੋਜਨ ਹੈ ਉਹਨਾਂ ਦਾ। ਅਖੰਡ ਕੀਰਤਨ ਤਿਨ ਭੋਜਨ ਚੂਰਾ। ਉਹ ਬਸ ਕੀਰਤਨ ਕਥਾ ਬਾਣੀ ਸਾਰਾ ਦਿਨ ਇਸੇ 'ਚ ਹੀ ਰੱਜਦੇ ਨੇ। ਮਹਾਰਾਜ ਚੌਥੇ ਪਾਤਸ਼ਾਹ ਬਚਨ ਕਰਦੇ ਨੇ, ਜਦੋਂ ਬੱਚਾ ਦੁੱਧ ਚੁੰਘ ਰਿਹਾ ਮਾਤਾ ਦਾ, ਜੇ ਮਾਤਾ ਉਹਨੂੰ ਦੁੱਧ ਛੁਡਾ ਦੇਵੇ ਨਾ, ਤਾਂ ਉਹ ਮਹਾਰਾਜ ਕਹਿੰਦੇ ਜਿਉਂ ਹੀ ਦੁੱਧ ਛੁਡਾ ਦਿੱਤਾ, ਬਿਲਲ ਬਲੀਦੇ ਕਹਿੰਦੇ ਰੌਲਾ ਪਾ ਦਿੰਦਾ, ਉਹ ਬਹੁਤ ਰੋਂਦਾ। ਇਸੇ ਤਰ੍ਹਾਂ ਹੀ ਚੌਥੇ ਪਾਤਸ਼ਾਹ ਨੇ ਉਦਾਹਰਣ ਦਿੱਤੀ, ਕਹਿੰਦੇ ਇਸੇ ਤਰ੍ਹਾਂ ਹੀ ਰੱਬ ਦੇ ਪਿਆਰਿਆਂ ਦਾ ਕਿਤੇ ਨਾਮ ਵਿਸਰ ਜਾਏ, ਉਹ ਤੜਫਣ ਲੱਗ ਜਾਂਦੇ। ਜਦੇ ਆਕਸੀਜਨ ਲੱਗੀ ਹੋਵੇ ਜਿਹਨੂੰ, ਉਹ ਸਵਾਸ ਲਈ ਜਾਂਦਾ, ਜੇ ਲਾਹ ਦਈਏ ਨਾ ਆਕਸੀਜਨ, ਨਾਲ ਹੀ ਤੜਫਣ ਲੱਗ ਜਾਂਦਾ।
ਜੇ ਨਾਮ ਭੁੱਲ ਗਿਆ ਨਾ ਤਾਂ ਉਹਨੂੰ ਐਂ ਲੱਗਦਾ ਮੇਰੀ ਕੋਈ ਚੀਜ਼ ਗਵਾਚ ਗਈ। ਹਰ ਕਾ ਨਾਮ ਜਨ ਕਾ ਰੂਪ ਰੰਗ, ਜਨਾਂ ਦਾ ਰੂਪ ਸੋਹਣਾ ਸੋਹਣਾ ਰੂਪ ਰੰਗ ਉਹਨਾਂ ਦਾ, ਇਹ ਸਭ ਕੁਝ ਉਹਨਾਂ ਦਾ ਨਾਮ ਹੀ ਹੈ। ਜੇ ਨਾਮ ਜਪਿਆ ਨਹੀਂ ਤਾਂ ਮਹਾਰਾਜ ਕਹਿੰਦੇ ਨੇ ਕਿੰਨੇ ਲੋਕ ਨੇ ਸੰਸਾਰ ਦੇ ਅੰਦਰ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਉਹ ਪਰਮੇਸ਼ਰ ਨਾਲ ਪਿਆਰ ਨਹੀਂ, ਜਿਹੜਾ ਨਾਮ ਨਹੀਂ ਜਪਦਾ, ਕੀ ਲੈਣਾ ਆਇਆ ਦੁਨੀਆ 'ਚ, ਕੀ ਕਰਨਾ ਆਇਆ ਤੂੰ, ਕੋਈ ਕੰਮ ਨਹੀਂ ਜਦੋਂ ਤੈਨੂੰ। ਦੁਨੀਆ ਦੇ ਅੰਦਰ ਜਿਨ੍ਹਾਂ ਨੇ ਨਾਮ ਨਹੀਂ ਜਪਿਆ ਉਹਨਾਂ ਨੂੰ ਬੇਕਾਰ ਲੋਕ ਸਮਝਦੇ ਨੇ। ਪਰਮੇਸ਼ਰ ਕਹਿੰਦੇ ਬੇਕਾਰ ਆਦਮੀ ਹੈ, ਆਪਣੇ ਜਾਣੀ ਉਹ ਤੇ ਬਹੁਤ ਕੁਝ ਕਰੀ ਫਿਰਦਾ। ਮਹਾਰਾਜ ਕਹਿੰਦੇ ਬੇਕਾਰ ਹੈ ਮੇਰੇ ਵੱਲੋਂ। ਹਰ ਨਾਮ ਜਪਤ ਕਬ ਪਰੈ ਨਾ ਭੰਗ। ਭੰਗ ਹੁੰਦਾ ਭੰਗਣਾ ਪੈਣੀ, ਵਿਘਨ ਪੈਣਾ। ਵਾਹਿਗੁਰੂ ਵਾਹਿਗੁਰੂ ਜਪਦਿਆਂ ਕਦੇ ਵੀ ਭਗਤੀ ਵਿੱਚ ਵਿਘਨ ਨਹੀਂ ਪੈਂਦਾ। ਕੰਮਾਂ ਕਾਰਾਂ ਦੇ ਵਿੱਚ ਕਿਸੇ ਥਾਂ ਦੇ ਉੱਤੇ ਵਿਘਨ ਨਾਮ ਦੀ ਕੋਈ ਚੀਜ਼ ਆਉਂਦੀ ਹੀ ਨਹੀਂ ਹੈ। ਹਰ ਕਾ ਨਾਮ ਜਨ ਕੀ ਵਡਿਆਈ, ਹਰੀ ਦਾ ਨਾਮ ਹੀ ਤਾਂ ਜਨਾਂ ਦੀ ਵਡਿਆਈ ਹੈ, ਮਹਿਮਾ ਹੈ। ਨਾਮ ਕਰਕੇ ਹੀ ਤਾਂ ਮਹਿਮਾ ਹੈ ਆਪਣੀ। ਜੇ ਹਰੀ ਦੇ ਪਿਆਰੇ ਬਣ ਜਾਈਏ, ਸਿੱਖ ਬਣ ਗਿਆ, ਅੰਮ੍ਰਿਤ ਵੀ ਛਕ ਲਿਆ, ਜੇ ਪੰਜ ਬਾਣੀਆਂ ਨਾ ਪੜ੍ਹੀਆਂ, ਜੇ ਕੋਈ ਪਾਠ ਨਾ ਕੀਤਾ, ਜੇ ਮੱਥਾ ਟੇਕਣ ਨਾ ਗਿਆ, ਤਾਂ ਮਹਾਰਾਜ ਕਹਿੰਦੇ ਉਹਦੀ ਕਾਹਦੀ ਵਡਿਆਈ ਹੈ? ਵਡਿਆਈ ਤਾਂ ਉਹਦੀ ਹੈ ਜਿਹੜਾ ਸਤਸੰਗ ਕਰਦਾ, ਜਿਹੜਾ ਨਾਮ ਜਪਦਾ, ਜਿਹਨੇ ਪੰਜਾਂ ਪਿਆਰਿਆਂ ਦੇ ਹੁਕਮ ਨੂੰ ਮੰਨਿਆ ਕਿ ਸਵਾਸ ਸਵਾਸ ਸਿਮਰਨ ਕਰਨਾ ਹੈ, ਮੂਲ ਮੰਤਰ ਦਾ ਪਾਠ ਬੈਠਦਿਆਂ ਉੱਠਦਿਆਂ ਜਿਹੜਾ ਕਰੀ ਜਾਂਦਾ। ਹਰ ਕੈ ਨਾਮ ਜਨ ਸੋਭਾ ਪਾਈ, ਹਰੀ ਦੇ ਨਾਮ ਦੁਆਰਾ ਹੀ ਰੱਬ ਦੇ ਪਿਆਰਿਆਂ ਨੇ ਸੋਭਾ ਪ੍ਰਾਪਤ ਕੀਤੀ ਹੈ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਹਰ ਕਾ ਨਾਮ ਜਨ ਕੋ ਭੋਗ ਜੋਗ, ਵਾਹਿਗੁਰੂ ਦਾ ਨਾਮ ਹੀ ਆਪਣੇ ਵਾਸਤੇ ਭੋਗ ਪਦਾਰਥ ਹੈ। ਭੋਗਣ ਵਾਲੀ ਚੀਜ਼, ਛਕਣ ਵਾਲੇ ਪਦਾਰਥ। ਲੋਕ ਬਹੁਤ ਕੁਝ ਖਾਂਦੇ ਨੇ ਰੱਬ ਦੇ ਪਿਆਰੇ। ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਬਹੁਤ ਸਾਲਾਂ ਦੀ ਗੱਲ ਹੈ, ਬੰਬੇ ਸੀ ਉਦੋਂ ਅਸੀਂ ਮਹਾਂਪੁਰਸ਼ਾਂ ਦੇ ਨਾਲ ਉੱਥੇ ਚਲੇ ਗਏ ਸੀ। ਦੁਪਹਿਰ ਦੇ ਟਾਈਮ ਪ੍ਰਸ਼ਾਦਾ ਅੱਗੇ ਰੱਖਿਆ, ਕਈ ਚੀਜ਼ਾਂ ਰੱਖੀਆਂ।
ਆਹ ਛਕ ਲਓ, ਆਹ ਛਕ ਲਓ। ਬਾਬਾ ਜੀ ਨੇ ਇੱਕ ਫੁਲਕਾ ਚੱਕਿਆ, ਉਹਦੇ ਉੱਤੇ ਇੱਕ ਪਿਆਜ਼ ਦਾ ਟੁਕੜਾ ਰੱਖਿਆ, ਬਸ। ਮੈਂ ਕਿਹਾ ਜੀ ਖੀਰ ਹੈ, ਆਹ ਹੈ, ਸਬਜ਼ੀ ਹੈ, ਉਹ ਹੈ, ਇਹ ਹੈ, ਕਈ ਕੁਛ ਹੈ, ਸਲਾਦ ਹੈ, ਇਹ ਤੁਸੀਂ ਛਕ ਲਓ, ਆ ਮੈਂ ਪਿਆਜ਼ ਨਾਲ ਰੋਟੀ ਖਾਊਂਗਾ ਬਸ। ਬਾਅਦ ਚ ਗੰਢੇ ਦੀ ਗੰਢੇਲ ਜੀ ਬਚ ਗਈ ਇੱਕ, ਅਸੀਂ ਅੰਗੂਰ ਅੱਗੇ ਰੱਖ ਦਿੱਤੇ, ਅੰਗੂਰ ਖਾਓ ਬਾਬਾ ਜੀ। ਬੜੇ ਹਸਮੁਖ ਸੀ ਬਾਬਾ ਜੀ, ਹੁਣ ਵੀ ਉਹਨਾਂ ਦਾ ਚਿਹਰਾ ਅੱਖਾਂ ਅੱਗੇ ਘੁੰਮਦਾ ਰਹਿੰਦਾ। ਬੜਾ ਹੱਸ ਕੇ ਕਹਿੰਦੇ ਆਹ ਮੇਰਾ ਅੰਗੂਰ ਹੈ। ਉਹ ਪਿਆਜ਼ ਦੀ ਗੰਢੇਲ ਜੀ ਨੂੰ ਖਾ ਕੇ ਕਹਿੰਦੇ ਇਹ ਮੇਰਾ ਅੰਗੂਰ ਹੈ, ਇਹ ਤੁਸੀਂ ਖਾਓ, ਅੰਗੂਰ ਵੀ ਤੁਸੀਂ ਖਾਓ। ਕਿਉਂਕਿ ਬੜੀ ਪਹੁੰਚੀ ਹਸਤੀ ਹੋਏ ਮਹਾਂਪੁਰਸ਼, ਉਹਨਾਂ ਨੂੰ ਕੋਈ ਦੁਨੀਆ ਨਾਲ ਮਤਲਬ ਨਹੀਂ ਸੀ, ਸਾਰਾ ਦਿਨ ਹੱਸਦੇ ਰਹਿਣਾ। ਜਿੰਨੀ ਸੰਗਤ ਦੀ ਸੇਵਾ ਉਹਨਾਂ ਨੇ ਕੀਤੀ ਹੈ, ਬੇਅੰਤ ਸੇਵਾ। ਬਸੰਤ ਪੰਚਮੀ ਤੇ ਹਰੇਕ ਸਾਲ ਗੁਰੂ ਕੇ ਲਾਹੌਰ ਬਸੰਤ ਪੰਚਮੀ, ਕਿਉਂਕਿ ਦਸਵੇਂ ਪਾਤਸ਼ਾਹ ਦਾ ਆਨੰਦ ਕਾਰਜ ਮਾਤਾ ਜੀਤ ਕੌਰ ਨਾਲ ਬਸੰਤ ਪੰਚਮੀ ਵਾਲੇ ਦਿਨ ਹੋਇਆ ਸੀ। ਫਿਰ ਬਾਬਾ ਜੀ ਕਹਿੰਦੇ ਜਦੋਂ ਉਦੋਂ ਵਿਆਹ ਹੋਇਆ ਸੀ, ਬਾਬਾ ਜੀ ਬੋਲਦੇ ਐ ਸੀ, ਓਏ ਓਏ ਉਦੋਂ ਕਿੰਨੇ ਪਦਾਰਥ ਬਣੇ ਸੀ ਓਏ? ਔਰ ਨਾਲ ਦੇ ਨੂੰ ਕਹਿੰਦੇ ਆ, ਕਹਿੰਦੇ ਬਾਬਾ ਜੀ ਉਹ ਤਾਂ ਛੱਤੀ ਪ੍ਰਕਾਰ ਦੇ। ਉਹ ਕਹਿੰਦੇ ਹੁਣ ਕਲਗੀਆਂ ਵਾਲੇ ਦੇ ਵਿਆਹ ਤੇ ਫਿਰ ਕਿਉਂ ਘੱਟ ਬਣਨ ਪਦਾਰਥ? ਫਿਰ ਛੱਤੀ ਤਰ੍ਹਾਂ ਦੇ ਮਠਿਆਈਆਂ ਤਿਆਰ ਕਰਾਉਂਦੇ ਹੁੰਦੇ ਸੀ। ਬਸ ਸਾਧ ਸੰਗਤ ਲਈ ਤਾਂ ਇੰਨਾ ਸੋਹਣਾ ਲੰਗਰ ਕਰਨਾ। ਤੋ ਰੱਬ ਦੇ ਪਿਆਰੇ ਜਿਹੜੇ ਹੁੰਦੇ ਨੇ ਉਹ ਆਪ ਬਸ ਨਾਮ ਨੂੰ ਹੀ ਕਹਿੰਦੇ ਨੇ ਇਹੀ ਮੇਰਾ ਭੋਗ ਹੈ, ਇਹੀ ਮੇਰਾ ਜੋਗ ਹੈ, ਨਾਮ ਹੀ ਮੇਰਾ ਸਭ ਕੁਝ ਹੈ। ਹਰ ਨਾਮ ਜਪਤ ਕਛ ਨਾਹਿ ਬਿਯੋਗ। ਉਹਨਾਂ ਨੂੰ ਕਦੇ ਨਾਮ ਜਪਦਿਆਂ ਦੁੱਖ ਨਹੀਂ ਹੁੰਦਾ, ਵਿਛੋੜਾ ਨਹੀਂ ਪੈਂਦਾ ਕਿਸੇ ਪ੍ਰਕਾਰ ਵੀ, ਕੋਈ ਦੁੱਖ ਹੁੰਦਾ ਹੀ ਨਹੀਂ। ਜੇ ਮੇਰੇ ਕੋਲ ਨਾਮ ਹੈ ਤਾਂ ਮੇਰੇ ਕੋਲ ਦੁੱਖ ਨਹੀਂ, ਜੇ ਮੇਰੇ ਕੋਲ ਦੁੱਖ ਹੈ ਤਾਂ ਇਹਦਾ ਮਤਲਬ ਮੇਰੇ ਕੋਲ ਨਾਮ ਨਹੀਂ। ਜਨ ਰਾਤਾ ਹਰ ਨਾਮ ਕੀ ਸੇਵਾ। ਰੱਬ ਦਾ ਪਿਆਰਾ ਤਾਂ ਰਾਤ ਦਿਨ ਹਰੀ ਨਾਮ ਦੀ ਸੇਵਾ ਹੀ ਕਰੀ ਜਾਂਦਾ, ਸੇਵਾ ਹੀ ਕਰੀ ਜਾਂਦਾ। ਇਹ ਬੜੀ ਵੱਡੀ ਸੇਵਾ ਜਿਹੜਾ ਨਾਮ ਜਪਣਾ ਹੈ। ਮੰਨੋ ਇਸ ਚੀਜ਼ ਨੂੰ, ਮੰਨਣ ਉੱਤੇ ਆਪਣੀ ਕਹਾਣੀ ਅੜੀ ਖੜੀ ਸਾਰੀ ਜਿਹੜੀ ਸੁਣਨ ਨੂੰ ਤਾਂ ਬਹੁਤ ਠੀਕ ਹੈ, ਪਰ ਮੰਨਣ ਕਰਕੇ ਤੇ ਬਸ ਆਪਾਂ ਵੀ ਇਹੀ ਕੋਸ਼ਿਸ਼ ਕਰੀਏ ਵੀ ਮੈਂ ਵੀ ਆਪਣਾ ਭੋਗ ਜੋਗ ਬਿਯੋਗ ਸਭ ਨਾਮ ਨੂੰ ਹੀ ਬਣਾਵਾਂ। ਨਾਮ ਹੀ ਮੇਰਾ ਸਾਰਾ ਕੁਝ ਹੈ, ਇਹੀ ਮੇਰੀ ਸੇਵਾ ਹੈ। ਨਾਨਕ ਪੂਜੈ ਹਰ ਹਰ ਦੇਵਾ। ਦੇਵਾ ਜੋ ਪ੍ਰਕਾਸ਼ ਰੂਪ ਹੈ ਵਾਹਿਗੁਰੂ ਵਾਹਿਗੁਰੂ, ਉਸੇ ਦੀ ਹੀ ਰੱਬ ਦੇ ਪਿਆਰੇ ਪੂਜਾ ਕਰਦੇ ਨੇ, ਇਹੀ ਉਹਨਾਂ ਦੀ ਪੂਜਾ ਹੈ।
ਪੂਜਾ ਕੀਚੈ ਨਾਮ ਧਿਆਈਐ। ਹਰ ਹਰ ਜਨ ਕੈ ਮਾਲ ਖਜੀਨਾ। ਇਹ ਵਾਹਿਗੁਰੂ ਵਾਹਿਗੁਰੂ ਕਰਨਾ ਹੀ ਰੱਬ ਦੇ ਪਿਆਰਿਆਂ ਲਈ ਮਾਲ ਖਜ਼ਾਨਾ ਸਭ ਕੁਝ ਇਹੀ ਹੈ, ਕਿਉਂਕਿ ਨਾਮ ਹੀ ਸਭ ਤੋਂ ਵੱਡਾ ਖਜ਼ਾਨਾ ਹੈ, ਇਹੀ ਸਭ ਕੁਝ ਹੈ ਵਾਹਿਗੁਰੂ ਦੀ ਕਿਰਪਾ ਨਾਲ। ਦੇਖੋ ਨਾਮ ਹੈ ਤਾਂ ਮਹਾਰਾਜ ਦਸਵੇਂ ਪਾਤਸ਼ਾਹ ਕਹਿਣ ਲੱਗੇ ਜਾ ਕੇ, ਜਦੋਂ ਰਾਏਕੋਟ ਪਹੁੰਚੇ, ਕਹਿੰਦੇ ਭਾਈ ਕੁਛ ਛਕਾਓ, ਦੁੱਧ ਲਿਆਓ। ਸੋ ਉਸ ਵਕਤ ਨੂਰਾ ਮਾਹੀ ਮੱਝਾਂ ਚਾਰ ਰਿਹਾ ਸੀ। ਮਹਾਰਾਜ ਕਹਿੰਦੇ ਭਾਈ ਦੁੱਧ ਛਕਾਓ। ਕਹਿੰਦੇ ਮਹਾਰਾਜ ਜੀ ਇਹ ਤਾਂ ਹਾਲੇ ਔਸਰ ਝੋਟੀ ਸੂਈ ਨਹੀਂ ਹੈ, ਹਲ ਤਾਂ ਪਹਿਲਾ ਸੂਆ ਵੀ ਨਹੀਂ ਸੂਈ। ਮਹਾਰਾਜ ਕਹਿੰਦੇ ਬਸ ਵਾਹਿਗੁਰੂ ਕਹਿ ਕੇ ਥਾਪੜਾ ਦੇ ਕੇ ਬਹਿ ਜਾਈਂ, ਦੁੱਧ ਆਪੇ ਦੇ ਦੇਗੀ। ਦੇਖੋ ਨਾਮ ਨੇ, ਜੇ ਆਪਾਂ ਕਹੀਏ ਕਿ ਮੱਝ ਦੁੱਧ ਨਹੀਂ ਦਿੰਦੀ, ਨਾਮ ਹੀ ਕਰਦਾ ਸਾਰਾ ਕੁਝ। ਇਹ ਸਭ ਦਿਖਾਵਾ ਹੈ, ਬਾਕੀ ਦੀਆਂ ਗੱਲਾਂ ਜਿਹੜਾ ਸਮਝ ਗਿਆ ਸਮਝ ਗਿਆ। ਕਹਿੰਦਾ ਮਹਾਰਾਜ ਜੀ ਮੇਰੇ ਕੋਲ ਤਾਂ ਬਰਤਨ ਵੀ ਨਹੀਂ। ਮਹਾਰਾਜ ਕੋਲ ਗੰਗਾ ਸਾਗਰ ਸੀ, ਉਹਦੇ 'ਚ ਕਈ ਮੋਰੀਆਂ ਸੀਗੀਆਂ, ਜੇ ਉਹਦੇ 'ਚ ਰੇਤਾ ਪਾ ਦਈਏ ਸਾਰਾ ਨਿਕਲ ਜਾਂਦਾ ਮੋਰੀਆਂ 'ਚ, ਪਰ ਜੇ ਪਾਣੀ ਪਾ ਦਈਏ ਨਹੀਂ ਨਿਕਲਦਾ। ਇਹ ਵੀ ਅਜੀਬ ਚੀਜ਼ ਹੈ। ਹੁਣ ਤੋਂ ਪਾਕਿਸਤਾਨ ਲੈ ਗਏ ਸੀ ਉਹ ਪਰਿਵਾਰ ਵਾਲੇ ਜਿਹੜੇ ਇਹਨਾਂ ਦੇ ਸੀਗੇ, ਰਾਏ ਕੱਲੇ ਉਹਨਾਂ ਦੇ ਪਰਿਵਾਰ ਵਾਲੇ, ਉੱਥੇ ਪਿਆ ਹੁਣ ਉਹ। ਮਹਾਰਾਜ ਕਹਿੰਦੇ ਲੈ ਇਹ 'ਚ ਦੁੱਧ ਚੋ ਲਿਆ। ਕਹਿੰਦੇ ਮਹਾਰਾਜ ਇਹ 'ਚ ਤਾਂ ਨਿਕਲ ਜਾਏਗਾ। ਕਹਿੰਦੇ ਨਹੀਂ ਨਿਕਲੇਗਾ, ਵਾਹਿਗੁਰੂ ਕਹਿ ਕੇ ਚੋਣ ਲੱਗ ਜਾ। ਜਿਹੜੀ ਝੋਟੀ ਨੇ ਹਲੇ ਕੋਈ ਸੂਆ ਹੀ ਨਹੀਂ ਪਾਇਆ, ਉਹ ਝੋਟੀ ਨੂੰ ਥਾਪੜਾ ਦੇ ਕੇ ਬਹਿ ਕੇ ਚੋਣ ਲੱਗ ਪਿਆ। ਗੰਗਾ ਸਾਗਰ ਭਰ ਲਿਆ ਦੁੱਧ ਦੇ ਨਾਲ ਤੇ ਮਹਾਰਾਜ ਨੂੰ ਛਕਾ ਦਿੱਤਾ। ਇਹ ਨਾਮ ਹੀ ਹੈ, ਨਾਮ ਹੀ ਸਾਰਾ ਕਰਮ ਕਰਦਾ, ਕਿਉਂਕਿ ਮਹਾਰਾਜ ਦਾ ਤਾਂ ਹੁਣ ਨਾਮ ਹੀ ਨਾਮ ਆ। ਉਹ ਤਾਂ ਨਾਮ ਜੇ ਕਹੀਏ ਕਲਗੀਆਂ ਵਾਲੇ ਪਾਤਸ਼ਾਹ ਚਰਨਾਂ ਤੋਂ ਲੈ ਕੇ ਸੀਸ ਤੱਕ ਨਾਮ ਹੀ ਨਾਮ ਹੈ, ਨਾਮ ਦਾ ਹੀ ਸਰੂਪ ਹੈ ਉਹ। ਨਾਮ ਨਹੀਂ ਸਰੂਪ ਧਾਰਿਆ ਗੁਰੂ ਗੋਬਿੰਦ ਸਿੰਘ ਮਹਾਰਾਜ, ਨਾਮ ਨਹੀਂ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਿਆ। ਮਹਾਰਾਜ ਕਹਿੰਦੇ ਨੇ ਇਹ ਸਾਡੇ ਲਈ ਨਾਮ ਹੀ ਸਾਰਾ ਕੁਝ ਹੈ। ਹਰ ਹਰ ਜਨ ਕੈ ਮਾਲ ਖਜੀਨਾ, ਹਰ ਧਨ ਜਨ ਕਉ ਆਪ ਪ੍ਰਭ ਦੀਨਾ। ਵਾਹਿਗੁਰੂ ਨੇ ਆਪ ਆਪਣੇ ਪਿਆਰਿਆਂ ਨੂੰ ਨਾਮ ਦੀ ਦਾਤ ਦਿੱਤੀ ਹੈ, ਹੋਰ ਕੋਈ ਨਹੀਂ ਦੇ ਸਕਦਾ। ਹਰ ਹਰ ਜਨ ਕੈ ਓਟ ਸਤਾਣੀ। ਜਨਾਂ ਵਾਸਤੇ ਜਿਹੜੀ ਆ ਨਾ ਵਾਹਿਗੁਰੂ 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 ਕਰਨਾ ਹੀ ਸਾ ਤਾਣੀ, ਸਹਿਤ ਤਾਣ ਦੇ ਸਹਿਤ ਬਲ ਦੇ ਤਕੜੀ ਓਟ ਹੈ ਨਾਮ। ਨਾਮ ਦੀ ਹੀ ਓਟ ਗ੍ਰਹਿਣ ਕੀਤੀ ਰੱਬ ਦੇ ਪਿਆਰਿਆਂ ਨੇ। ਹਰ ਪ੍ਰਤਾਪ ਜਨ ਅਵਰ ਨ ਜਾਣੀ। ਹਰੀ ਦੇ ਪ੍ਰਤਾਪ ਤੋਂ ਬਿਨਾਂ ਰੱਬ ਦੇ ਪਿਆਰਿਆਂ ਨੇ ਹੋਰ ਕੁਝ ਜਾਣਿਆ ਹੀ ਨਹੀਂ। ਸਭ ਤੇਰਾ ਹੀ ਪ੍ਰਤਾਪ ਹੈ, ਸਭ ਤੇਰਾ ਹੀ ਪ੍ਰਤਾਪ ਹੈ। ਜਦੋਂ ਆਪਣਾ ਪ੍ਰਤਾਪ ਦਿਖਾਉਣ ਲੱਗ ਜਾਂਦੇ ਨੇ ਨਾ, ਫੇਰ ਇਹ ਅੱਖਰ ਮੂੰਹ ਚੋਂ ਨਿਕਲਦਾ, ਤੇਰਾ ਹੀ ਪ੍ਰਤਾਪ ਹੈ ਸੱਚੇ ਪਾਤਸ਼ਾਹ।
ਸਭ ਕੁਝ ਆਪਣੇ ਆਪ ਹੀ ਕਰਦਾ, ਨਾਮ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋਣ ਲੱਗ ਜਾਂਦਾ। ਓਤ ਪੋਤ ਜਨ ਹਰ ਰਸ ਰਾਤੇ, ਰੱਬ ਦੇ ਪਿਆਰੇ ਜਿਹੜੇ ਜਨ ਨੇ ਉਹ ਹਰੀ ਰਸ ਨਾਮ ਰੰਗ ਦੇ ਵਿੱਚ ਜਾਂ ਉਹ ਰੰਗੇ ਪਏ ਨੇ, ਜਿਵੇਂ ਓਤ ਅਤੇ ਪੋਤ, ਤਾਣਾ ਅਤੇ ਪੇਟਾ। ਇਹ ਕੀ ਹੋਇਆ? ਕੱਪੜਾ ਖੱਡੀ ਤੇ ਬੁਣਦੇ ਨੇ, ਇੱਕ ਧਾਗਾ ਸਿੱਧਾ ਪੈਂਦਾ, ਇੱਕ ਟੇਢਾ ਪੈਂਦਾ। ਹੁਣ ਵੀ ਆਪਣੇ ਜਿੰਨੇ ਕੱਪੜੇ ਪਾਏ ਨੇ, ਇੱਕ ਇੱਕ ਧਾਗਾ ਸਿੱਧਾ, ਇੱਕ ਟੇਢਾ, ਇਹਨੂੰ ਕਹਿੰਦੇ ਤਾਣਾ ਪੇਟਾ। ਭਾਵ ਜਿਵੇਂ ਕੱਪੜੇ ਦੇ ਤਾਰ ਤਾਰ ਦੇ ਵਿੱਚ ਧਾਗੇ ਧਾਗੇ ਨੂੰ ਰੰਗ ਚੜ੍ਹ ਜਾਂਦਾ ਹੈ, ਜੇ ਰੰਗ ਦੇ ਦਈਏ ਤਾਂ ਇਸੇ ਪ੍ਰਕਾਰ ਰੱਬ ਦੇ ਪਿਆਰਿਆਂ ਨੂੰ ਓਤ ਪੋਤ ਜਨ ਹਰ ਰਸ ਰਾਤੇ, ਉਹ ਨਾਮ ਰੰਗ ਦੇ ਵਿੱਚ ਰੰਗੇ ਨੇ ਓਤ ਪੋਤ ਤਾਣੇ ਪੇਟੇ ਵਾਂਗੂ, ਇਹੋ ਜਿਹੇ ਰੰਗ ਵਿੱਚ ਰੰਗੇ ਨੇ ਕਿ ਸੁੰਨ ਸਮਾਦ ਨਾਮ ਰਸ ਮਾਤੇ, ਨਾਮ ਦੇ ਰਸ ਵਿੱਚ ਇਹੋ ਜਿਹੇ ਮਾਤੇ ਤੋਂ ਭਾਵ ਮਸਤ ਹੋਏ ਪਏ ਨੇ ਕਿ ਸੁੰਨ ਸਮਾਧ ਤੱਕ ਚਲੇ ਗਏ ਨੇ। ਅੰਤਰ ਸੁੰਨੰ ਬਾਹਰ ਸੁੰਨੰ, ਤ੍ਰਿਭਵਨ ਸੁੰਨਮ ਸੁੰਨੰ, ਚੌਥੈ ਸੁੰਨੈ ਜੋ ਨਰ ਜਾਣੈ ਤਾ ਕੋ ਪਾਪ ਨ ਪੁੰਨੰ। ਸੁੰਨ ਸਮਾਧ ਸਰਗੁਣ ਨਿਰਗੁਣ ਨਿਰੰਕਾਰ, ਸੁੰਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਇਹ ਹੁਣ ਰੱਬ ਦੇ ਪਿਆਰਿਆਂ ਦੀ ਸੁੰਨ ਸਮਾਧ ਹੈ। ਦੋ ਪ੍ਰਕਾਰ ਦੀ ਸਮਾਧੀ ਹੁੰਦੀ ਹੈ। ਇੱਕ ਸਮਾਧੀ ਹੁੰਦੀ ਸਾ ਵਿਕਲਪ, ਇੱਕ ਸਮਾਧੀ ਹੈ ਨਿਰਵਿਕਲਪ। ਜਿਹੜੀ ਸਾ ਵਿਕਲਪ ਹੈ, ਸਮਾਧੀ ਤਾਂ ਲੱਗ ਜਾਂਦੀ ਹੈ ਅੱਛੀ ਸੋਹਣੀ, ਪਰ ਸਾ ਵਿਕਲਪ ਹੋਣ ਕਰਕੇ ਉਹ 'ਚ ਕੋਈ ਨਾ ਕੋਈ ਫੁਰਨਾ ਆ ਜਾਂਦਾ। ਇੱਕ ਹੁੰਦੀ ਇਹ ਨਿਰਵਿਕਲਪ ਸਮਾਧੀ। ਨਿਰਵਿਕਲਪ ਸਮਾਧੀ ਸਿਰਫ ਅਕਾਲ ਪੁਰਖ ਦੀ ਲੱਗਦੀ ਹੈ। ਨਿਰਵਿਕਲਪ ਸਮਾਧੀ ਸਤਿਗੁਰੂ ਜੀ ਦੀ ਆਪਣੀ ਸਮਾਧੀ ਹੈ। ਨਿਰਵਿਕਲਪ ਸਮਾਧੀ ਜਿਹੜੇ ਸੰਪੂਰਨਤਾ 'ਚ ਚਲੇ ਜਾਂਦੇ ਬ੍ਰਹਮ ਗਿਆਨ ਵਿੱਚ, ਉਹਨਾਂ ਦੀ ਲੱਗ ਜਾਂਦੀ ਹੈ। ਬਸ ਇਹ ਥੱਲੇ ਥੱਲੇ ਵਾਲਿਆਂ ਕੋਲ ਤਾਂ ਹੈ ਸਾ ਵਿਕਲਪ, ਕਿਉਂਕਿ ਉਹ ਤਾਂ ਸਮਾਧੀ ਲੱਗੀ ਵਿੱਚ ਵੀ ਕੋਈ ਨਾ ਕੋਈ ਫੁਰਨ ਆ ਜਾਂਦਾ। ਪਰ ਜਿਹੜੇ ਰੱਬ ਦੇ ਪਿਆਰੇ ਪਹੁੰਚ ਚੁੱਕੇ ਨੇ, ਉਹਨਾਂ ਕੋਲ ਸੁੰਨ ਸਮਾਧ ਹੈ। ਜਿਨ੍ਹਾਂ ਨੂੰ ਕੋਈ ਸੰਕਲਪ, ਰੱਬ ਨੂੰ ਕੋਈ ਸੰਕਲਪ ਹੁੰਦਾ ਹੀ ਨਹੀਂ, ਕਦੇ ਵੀ ਨਹੀਂ ਹੁੰਦਾ। ਪਤਾ ਨਹੀਂ ਇਹ ਕਿਵੇਂ ਹੋ ਗਿਆ ਕਿ ਸ੍ਰਿਸ਼ਟੀ ਬਣਾਉਣੀ ਹੈ। ਬਸ ਇੱਕ ਵਾਰੀ ਸੰਕਲਪ ਕਰ ਲਿਆ ਸ੍ਰਿਸ਼ਟੀ ਬਣਾਉਣ ਦਾ, ਫਿਰ ਇੱਕ ਵਾਰ ਕਰੇਗਾ ਸ੍ਰਿਸ਼ਟੀ ਹੁਣ ਖਤਮ ਕਰ ਦਈਏ, ਬਸ ਹੁਣ ਲੋੜ ਨਹੀਂ ਮੈਨੂੰ ਇਹਦੀ, ਮੈਂ ਖੇਡ ਲਿਆ, ਖੇਲ ਖੇਲਾ ਖੇਲ ਖੇਲ ਅਨੰਤ ਕੋ ਫਿਰ ਏਕ ਹੈ, ਫਿਰ ਇਕੱਠੀ ਕਰ ਦੇਣਗੇ ਸਾਰੀ ਸ੍ਰਿਸ਼ਟੀ ਨੂੰ। ਆਠ ਪਹਿਰ ਜਨ ਹਰ ਹਰ ਜਪੈ, ਰੱਬ ਦੇ ਪਿਆਰੇ ਅੱਠੇ ਪਹਿਰ ਹੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਨੇ, ਕਰੀ ਜਾਂਦੇ ਨੇ। ਨਾਲੇ ਤਾਂ ਤੁਸੀਂ ਨਾਮ ਵੀ ਜਪਾਈ ਜਾਂਦੇ ਹੋ ਮਹਾਰਾਜ, ਹੁਣ ਆਪਾਂ ਨਾਮ ਵਿੱਚ ਹੀ ਜਪਾਈ ਜਾਂਦੇ ਨੇ।
ਆ ਜਿਹੜਾ ਹਰ ਹਰ ਅੱਖਰ ਆਉਂਦਾ, ਪ੍ਰਭੂ ਅੱਖਰ ਆਉਂਦਾ, ਇਹ ਸਿਮਰਨ ਹੀ ਤਾਂ ਕਰਾ ਰਿਹਾ ਪਰਮੇਸ਼ਰ ਦਾ, ਨਾਲ ਹੀ ਸਿਮਰਨ ਹੋ ਰਿਹਾ ਆਪਣਾ। ਆਠ ਪਹਿਰ ਜਨ ਹਰ ਹਰ ਜਪੈ, ਸਿਮਰਨ ਆ ਗਿਆ ਵਿੱਚ ਹੀ, ਹਰ ਹਰ, ਇਹ ਉਹਦਾ ਨਾਮ ਹੈ ਪਰਮੇਸ਼ਰ ਦਾ। ਵਾਹਿਗੁਰੂ ਵਾਹਿਗੁਰੂ ਇੱਕੋ ਹੀ ਗੱਲ ਹੈ। ਜਾਣਾ ਸਾਰਿਆਂ ਨੇ ਵਾਹਿਗੁਰੂ ਮੰਤਰ ਤੇ ਹੀ ਹੈ। ਜੇ ਆਪਾਂ ਹਰ ਹਰ ਦਾ ਜਾਪ ਵੀ ਕਰੀਏ ਨਾ, ਇਹ ਉਲਟ ਕੇ ਵਾਹਿਗੁਰੂ ਮੰਤਰ ਬਣ ਜਾਂਦਾ। ਮੂਲ ਮੰਤਰ ਤੁਸੀਂ ਕਰੀ ਜਾਓ ਤਾਂ ਉਹ ਵੀ ਵਾਹਿਗੁਰੂ ਹੀ ਬਣ ਜਾਣਾ। ਗੁਰਬਾਣੀ ਜਿੰਨੀ ਮਰਜ਼ੀ ਪੜ੍ਹੀ ਜਾਓ, ਉਹ ਮੁੜ ਕੇ ਵਾਹਿਗੁਰੂ ਮੰਤਰ ਤੇ ਹੀ ਆ ਜਾਂਦੀ ਹੈ। ਚੀਜ਼ ਸਾਰੀ ਵਾਹਿਗੁਰੂ ਮੰਤਰ ਤੇ ਹੀ ਖੜੀ ਹੈ। ਜਿਹੜੇ ਜਪਜੀ ਸਾਹਿਬ ਦੇ ਪਾਠ ਕਰਨ ਵਾਲੇ ਨੇ, ਬਹੁਤ ਬਹੁਤ ਸੁਖਮਨੀ ਸਾਹਿਬ ਦੇ ਪਾਠ ਕਰਨ ਵਾਲੇ ਆ, ਉਹ ਵੀ ਅੰਤ ਨੂੰ ਵਾਹਿਗੁਰੂ ਮੰਤਰ ਹੀ ਉਹਨਾਂ ਦੇ ਅੰਦਰ ਸ਼ੁਰੂ ਹੁੰਦਾ। ਕੁਛ ਵੀ ਕਰ ਲਓ, ਆਉਣਾ ਵਾਹਿਗੁਰੂ ਤੇ ਹੀ ਹੈ।